ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚ ਗਾਵਾਂ। ਡਾਕਟਰ ਭੋਲੇ ਜੀ ਉਹਨਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 5 ਗਾਵਾਂ ਦਿਖਾਉਣੀਆਂ ਵਾ। ਲਗਭਗ ਸਾਰੀਆਂ ਸੂਈਆਂ ਹੀ ਆ, ਵਿੱਚੋਂ ਇੱਕੋ ਹੀ ਗੱਭਣ ਹੈ
ਇੱਕ ਗੱਭਣ, ਇੱਕ ਤੋਕੜ।
ਤੇ ਬਾਕੀ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਸਭ ਵਧੀਆ ਜੀ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਵਧੀਆ ਮਾਲ ਜੀ।
ਠੀਕ, ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚਗਾਵਾਂ।
ਹਾਂਜੀ, ਠੀਕ ਹੈ,
ਮੋਬਾਈਲ ਨੰਬਰ 9855484286, 9855084290।
ਠੀਕ ਹੈ। ਅੱਜ ਗਾਵਾਂ 5 ਫਿਰ?
ਹਾਂਜੀ, ਪੰਜ ਗਾਵਾਂ ਨੇ, ਇੱਕ ਗੱਭਣ ਹੈ ਵੈੜ ਪਹਿਲਾ ਸੂਆ, ਇੱਕ ਤੋਕੜੇ ਵਿੱਚ ਤੇ ਤਿੰਨ ਸੱਜਣਾ ਸੂਈਆਂ ਜੀ।
ਠੀਕ ਹੈ। ਵਿੱਚ ਇੱਕ, ਹਾਂਜੀ, ਅੱਛਾ, ਤਿੰਨ ਸੱਜਣਾ ਸੂਈਆਂ। ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ, ਇਹਦੇ ਤੋਂ ਹੀ ਆਪਾਂ ਕਰ ਲਈਏ।
ਹਾਂਜੀ, ਇਹ ਤੀਸਰਾ ਸੂਆ ਸੂਈ ਹੈ ਜੀ, ਹੈਰ ਸ਼ਹਿਰ ਹੈ ਜੀ, ਕੋਈ ਵੰਗਾ ਨਹੀਂ, ਇਸ ਤਰ੍ਹਾਂ ਹੀ ਬੈਠ ਜਾਣਾ।
ਹਾਂਜੀ,
10 ਕਿਲੋ ਬੋਲਾ ਜੀ, ਅੱਜ ਤੀਜੇ ਦਿਨ ਦੀ ਸੂਈ ਹੋਈ ਹੈ ਜੀ।
ਅੱਛਾ, ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ, ਦੁੱਧ ਇਹ 15-16 ਕਿਲੋ ਚਾਹੂਗੀ।
ਠੀਕ ਹੈ। ਹੋਰ?
ਬਾਕੀ ਥਣ ਗੋਲ ਵੇਖੋ, ਇਸ ਤਰ੍ਹਾਂ ਹੀ ਆਵੇ।
ਅੱਛਾ, ਇਸ ਤਰ੍ਹਾਂ ਹੀ ਬਹਿ ਜਾਣਾ ਥੱਲੇ।
ਵੇਖੋ ਥਣ ਵੀ ਬਹੁਤ ਪਿਆਰਾ ਲੱਗਾ ਇਹਨੂੰ।
ਆਹ ਲੱਤ ਸਾਈਡ ਤੇ ਕਰਿਓ ਇਹਦੀ, ਚੰਗੀ ਤਰ੍ਹਾਂ ਸਾਨੂੰ ਦਿਖਾ ਦਈਏ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਚਲੋ ਖੋਲੋ ਫਿਰ ਤੋਰ ਦਈਏ। ਤੇ
ਦੁੱਧ ਹਰਪ੍ਰੀਤ ਜੀ ਇਹ 15-16 ਕਿਲੋ ਭਰ ਦੇਗੀ, ਪਰ ਅੱਜ ਤੀਸਰਾ ਦਿਨ ਹੋਇਆ ਸੂਈ ਨੂੰ। ਉਹ ਮਗਰ ਬੱਚਾ ਜੀ, ਵੱਛਾ ਜੇ ਮਗਰ।
ਠੀਕ ਹੈ, ਠੀਕ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ।
ਹਾਂਜੀ,
ਤੇ ਕਿੰਨਾ ਫਿਰ ਮੁੱਲ ਰੱਖਣਾ ਇਹਦਾ?
ਮੁੱਲ ਸਰਦਾਰ ਜੀ ਇਹਦਾ 35,000 ਚ ਮਾਨਤਾਨ ਕਰ ਦਾਂਗੇ। ਇਹ ਮੱਝ ਹੀ ਆ ਤੇ ਇਹਨਾਂ ਦਾ ਦੁੱਧ ਹੀ ਬਹੁਤ ਸੰਘਣਾ ਹੁੰਦਾ।
ਅੱਛਾ, ਠੀਕ ਆ, 35,000 ਚ ਮਾਨਤਾਨ ਜਿਹੜਾ ਇਹਦਾ ਕਰ ਦੋ।
ਹਾਂਜੀ, 35,000 ਚ ਮਾਨਤਾਨ ਕਰ ਦਾਂਗੇ।
ਠੀਕ ਹੈ। ਹੁਣ ਆ ਦੂਸਰੇ ਨੰਬਰ ਤੇ ਜੀ ਜਿਹੜੀ,
ਇਹ ਪਹਿਲਾ ਸੂਆ ਵੱਛੀ ਗੱਭਣ ਹੈ ਜੀ।
ਅੱਛਾ, ਇਹ ਗੱਭਣ ਆ।
ਹਾਂਜੀ,
ਇਹ ਕਿੰਨਾ ਕੁ ਲੈ ਜੂ ਟਾਈਮ?
ਇਹ ਅਜੇ 10 ਦਿਨ ਲੈ ਜਾਏਗੀ।
ਤੇ ਇਹ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਵੱਛੀ ਜਾਤ ਨਸਲ ਵਾਲੀ ਹੈ ਜੀ।
ਅੱਛਾ,
ਹਾਂਜੀ, ਥਣ ਵੀ ਵੇਖੋ ਕਿੱਡਾ ਪਿਆਰਾ ਲੱਗਾ ਇਹਨੂੰ, ਨੋਕ ਵਾਲਾ ਥਣ ਲੱਗਾ।
ਆਹ ਦੇਖ ਸਕਦੇ ਥਣ ਇਹਦੇ। ਠੀਕ ਹੈ,
ਵੱਛੀ 15-16 ਕਿਲੋ 17 ਭਰ ਸਕਦੀ ਹੈ ਜੀ ਦੁੱਧ ਵਧੀਆ।
ਤੋਰੋ ਫਿਰ ਇਹਨੂੰ ਵੀ।
ਅਜੇ ਤੇ ਇਹਨੂੰ ਝੱਬੂ ਝੁੱਬੂ ਵੀ ਨਹੀਂ ਪਾਇਆ, ਜਿਸ ਤਰ੍ਹਾਂ ਪਿੱਛੋਂ ਆਈ ਜੀ ਉਸ ਤਰ੍ਹਾਂ ਹੀ ਆ।
ਹਾਂਜੀ, ਰਾਤੀ ਆਈ।
ਅਜੇ ਚੰਗੀ ਭਰਨੀ ਆ ਥੱਲਿਓਂ।
ਹਾਂਜੀ ਹਾਂਜੀ, ਵੱਛੀ ਬਣ ਜਾਏਗੀ ਇਹਦੇ ਢਿੱਲਾਂ ਢੁੱਲਾਂ ਬੜੀਆਂ ਨੇ ਤੇ ਵੱਛੀ ਦਿਨ ਲੈ ਜਾਂਦੀ ਵੀ 15-16 ਦਾ।
ਉਸ ਤਰ੍ਹਾਂ ਸੂਆ ਵੇਖਣ ਨੂੰ ਦੂਜਾ ਨਹੀਂ ਲੱਗਦਾ।
ਨਹੀਂ ਨਹੀਂ ਜੀ, ਪਹਿਲਾ ਜੀ, ਪਹਿਲਾ ਜੀ।
ਅੱਛਾ, ਪਹਿਲਾ ਹੀ ਆ। ਤੇ ਇਹਦਾ ਮੁੱਲ ਫਿਰ?
ਇਹਦਾ 45,000 ਚ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ 45 ਚ ਕਰਨਾ ਮਾਨਤਾਨ, ਬਾਕੀ ਆਪੇ ਚਲੋ ਮੌਕੇ ਤੇ ਹੋ ਜਾਊਗਾ, ਕੋਈ ਵੀਰ ਫੋਨ ਲਾਵੇ।
ਹਾਂਜੀ, ਉਹ ਤਾਂ ਕੋਈ ਗੱਲ ਨਹੀਂ ਹੈ ਜੀ।
ਠੀਕ ਹੈ। ਤੇ ਹੁਣ ਆਹ ਗਾਂ ਜੇ।
ਉਹ 10 ਸੂਬੇ ਚੋਦ ਰਮਾਨਾ ਨਾ ਕਰਾ ਫੇਰ ਉਹਨੇ ਹੋਨੇ ਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਗਾਂ ਤੀਸਰੇ ਨੰਬਰ ਤੇ ਜਿਹੜੀ।
ਤੀਸਰੇ ਨੰਬਰ ਤੇ ਵੀ ਹਰਪ੍ਰੀਤ ਜੀ ਤੋਕੜ ਹੈਗਾ, ਦੁੱਧ ਇਹਦੇ ਥੱਲੇ ਆ ਲੀਟਰ ਵਾਲਾ ਜਿਹੜਾ 7 ਕਿਲੋ ਹੈ ਜੀ।
ਅੱਛਾ ਅੱਛਾ, ਤੇ ਤੋਰੋ ਫਿਰ ਇਹਨੂੰ ਵੀ।
ਹਾਂਜੀ, ਫਿਰ ਠੰਡੀ ਧੀਰੀ ਆ, ਭਾਵੇਂ ਵੰਗਾ ਪਾ ਲਓ ਤੇ ਭਾਵੇਂ ਨਾ ਪਾ ਲਓ।
ਅੱਛਾ ਜੀ।
ਹਾਂਜੀ ਹਾਂਜੀ।
ਬਾਕੀ ਥਣ ਬੜਾ ਕਮਾਲ ਦਾ ਇਹਦੇ ਕੋਲ ਵੀ। ਇਹ ਆ ਵੀ ਚਲੋ ਕਿਸੇ ਵੀਰ ਦਾ ਚਾਹ ਪਾਣੀ ਦਾ ਘਰ ਦਾ ਵਧੀਆ ਸਾਰੀ ਜਾਣਾ। ਹਾਂਜੀ।
ਚੋਣ ਚਾਣ ਬੜੀ ਸਾਫ ਸੁਥਰੀ ਹੈ ਜੀ, ਐਡੀ ਐਡੀ ਮੋਟੀ ਧਾਰ ਆ ਤੇ 7 ਲੀਟਰ ਵਾਲਾ ਦੁੱਧ ਹੈ ਜੀ।
ਤੇ ਇਹਦਾ ਮੁੱਲ ਫਿਰ?
16,000 ਚ ਮਾਨਤਾਨ ਕਰ।
ਅੱਛਾ, ਇਹਦਾ 16,000 ਚ ਮਾਨਤਾਨ ਕਰਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਚੌਥੇ ਨੰਬਰ ਤੇ ਆ, ਸੂਈ ਸਵਾਈ ਆ ਇਹ ਵੀ।
ਇਹ 8 ਦਿਨਾਂ ਦੀ ਸੂਈ ਜੇ, 8-10 ਦਿਨ ਹੋ ਗਏ ਸੂਈ ਇਹਨੂੰ।
ਤੇ ਉਹ ਬੱਚਾ ਕਿੰਨੇ ਦਿਨ ਦੀ? ਅੱਛਾ,
ਉਹ ਬੱਚਾ ਇਹਦਾ ਅਗਲੇ ਬੰਨੇ ਬੱਚਾ ਜੀ।
ਤੇ ਦੁੱਧ
ਦੁੱਧ ਇਹਦੇ ਥੱਲੇ 9 ਤੋਂ 10 ਕਿਲੋ ਜੀ, ਪੱਕਾ ਜਿਹੜਾ ਲੀਟਰ ਵਾਲਾ ਜੀ।
ਤਿਆਰ ਪੱਕਾ? ਅੱਛਾ, ਤੇ ਇਹ ਆ ਵੀ ਅਜੇ।
ਆਪਾਂ ਐਵੇਂ ਕਹਿ ਦਈਏ 14 ਕਿਲੋ ਦੇਣ ਦੀ ਤੇ ਮੁੜ ਕੇ ਮਨਾਉਣਾ ਕਿੱਥੋਂ?
ਅੱਛਾ ਜੀ,
ਜਿੰਨਾ ਦੁੱਧ ਓਨਾ ਹੀ ਬੋਲਾਂਗੇ, ਜਿੰਨਾ ਜਿੰਨਾ ਹੈਗਾ। ਹੁਣ ਇਹਦੇ ਥੱਲੇ ਅਸੀਂ ਕਿਸੇ ਨੂੰ ਕਹਿ ਕੇ ਕਹਿ ਦਈਏ 10 ਕਿਲੋ, ਪਰ ਜੇ 7 ਹੈ ਤਾਂ 7 ਹੀ ਦੱਸਾਂਗੇ।
ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇੱਕ ਸਿੰਗ ਦਾ ਟੁੱਟਾ ਤੇ ਇੱਕ ਸਿੰਗ ਦਾ ਹੈਗਾ। 10 ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ, 9-10 ਕਿੱਲੋ। ਬਾਕੀ ਕੱਦ ਛੋਟਾ ਆ, ਬਾਕੀ ਥੱਲਿਓਂ ਚੰਗੀ ਬਣੀ ਆ।
ਬਾਕੀ ਚੋਣ ਚਾਣ ਬੜੀ ਸੁਥਰੀ ਹੈ ਜੀ।
ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ ਆਪਾਂ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਸਰਦਾਰ ਜੀ 24,000 ਚ ਮਾਨਤਾਨ ਕਰ ਦੇਣਾ।
ਅੱਛਾ, 24 ਚ ਮਾਨਤਾਨ ਕਰ ਦੋਗੇ।
24 ਚ ਮਾਨਤਾਨ ਕਰ ਦੇਣਾ।
ਤੇ ਉਹ ਤਰ੍ਹਾਂ ਦੁੱਧ ਕਿੰਨਾ ਕਰੀ ਜਾਊਗੀ ਇਹ?
ਦੁੱਧ 12 ਕਿਲੋ ਭਰੂਗੀ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਬਾਕੀ ਉਹ ਤਰ੍ਹਾਂ ਠੰਡੀ ਸੀਲ ਆ?
ਹਾਂ, ਠੰਡੀ ਸੀਲ ਆ ਜੀ।
ਤੇ ਹੁਣ ਐਂਡ ਤੇ ਇੱਕ ਹੋਰ ਸੂਈ ਸਵਾਈ ਆ।
ਉਹ ਵੀ ਤਾਜ਼ੀ ਸੂਈ ਆ ਜੀ। ਅੱਜ ਤਾਂ ਮੈਲਾ ਵੀ ਨਾਲ ਮੰਨਦੇ ਜੀ।
ਠੀਕ ਹੈ, ਉਹ ਬੱਚਾ ਇਹਦਾ।
ਹਾਂਜੀ, ਇਹਨੂੰ ਵੀ ਅੱਜ 3 ਕੁ ਦਿਨ ਹੋ ਗਏ ਸੂਈ ਨੂੰ।
ਇਹ ਕਿੰਨੇ ਕੁ ਦਿਨਾਂ? ਅੱਛਾ।
ਇਹਦੇ ਥੱਲੇ 8 ਕਿਲੋ ਬੋਲਾ ਜੀ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ। ਦੁੱਧ ਵੀ 11-12 ਕਿਲੋ ਭਰੂਗੀ ਜੀ।
ਤੋਰ ਦਈਏ ਫਿਰ ਇਹਨੂੰ ਵੀ। ਸੂਆ ਕਿੰਨਵਾਂ ਤਰ੍ਹਾਂ ਇਹਦਾ?
ਇਹਦਾ ਤੀਸਰਾ ਸੂਆ ਜੀ।
ਅੱਛਾ, ਤੀਸਰਾ ਸੂਆ।
ਹਾਂਜੀ।
ਅੱਜ ਲੈ ਆਓ ਜੀ। ਬਾਕੀ ਥੱਲੇ ਫਿਕਸ ਜੇ ਹਵਾਨੇ ਦੀ ਆ।
ਥਣ ਥੁਣ ਬੜਾ ਪਿਆਰਾ ਲੱਗਾ ਜੀ। ਚੋਣ ਚਾਣ ਬੜੀ ਸੁਥਰੀ ਆ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਜੀ ਹਰਪ੍ਰੀਤ ਜੀ ਵੇਖੀਏ ਜਿੰਨੀ ਸੁਥਰੀ ਆ ਜੀ, ਸਾਰੇ ਬੰਨੇ ਖਰੀ ਪਰੀ ਆ ਜੀ।
ਹਾਂਜੀ।
23,000 ਚ ਮਾਨਤਾਨ ਕਰਾਂਗੇ।
ਅੱਛਾ, 23,000 ਚੋਂ।
ਹਾਂਜੀ ਹਾਂਜੀ।
ਠੀਕ ਹੈ।
ਥਣ ਦਿਖਾ ਦਿਓ ਮਾੜਾ ਜਿਹਾ ਤਾਂ ਕੋਈ ਵੀਰ ਨੂੰ ਲਾਗੋਂ।
ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ, ਬਾਕੀ ਥਣ ਚੰਗਾ ਲੱਗਾ ਉਸ ਤਰ੍ਹਾਂ ਇਹਦਾ। ਆਹ ਦੇਖ ਸਕਦੇ ਜੀ। ਅੱਜ ਇਹ ਕਿ 23-24 ਵਾਲੇ ਭਾਅ ਹੀ ਚੱਲੂਗੇ ਕਿ।
ਤਾਂ 23-24 ਵਾਲੇ ਜੀ। ਹਾਂ, ਨਿੱਕੇ ਨਿੱਕੇ ਭਾਅ ਦੇਈਏ ਲੋਕਾਂ ਨੂੰ ਨਵੇਂ ਸਾਲ 'ਚ।
ਠੀਕ ਆ।
ਹਾਂਜੀ।
ਤੇ ਬਾਕੀ ਇਹ ਆ ਵੀ ਸੂਈਆਂ ਸਵਾਈਆਂ ਵਾ,
ਸੂਈਆਂ ਸਵਾਈਆਂ ਆਪਣੀਆਂ ਤਸੱਲੀਆਂ ਕਰਕੇ ਖੜੋ ਜੀ।
ਤਸੱਲੀਆਂ ਕਰਕੇ ਵੇਚ ਚਾਖ ਕੇ ਖੜੋ ਹਨਾ, ਆਪਣੀ ਮਰਜ਼ੀ ਦੇ ਨਾਲ ਜੋ ਵੀ ਆ ਇੱਥੋਂ ਵੇਚ ਚਾਖ ਕੇ ਖੜੋ।
ਹਾਂਜੀ ਹਾਂਜੀ। ਇਹਦੇ ਵਿੱਚ ਹਰਪ੍ਰੀਤ ਜੀ ਚੱਕਰ ਆ, ਠੰਡ ਬੜੀ ਆ, ਨਵਾਇਆ ਨੁਵਾਇਆ ਨਹੀਂ, ਮਾਲ ਨਵਾਇਆ ਹੋਵੇ ਤਾਂ ਹੋਰ ਸੁਥਰਾ ਜਾਪਦਾ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਫਿਰ ਤਾਜ਼ੀਆਂ ਸੂਈਆਂ ਗਾਵਾਂ ਫਿਰ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।